ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਆ ਮਿਨੀ ਸੈਕਟਰੀਏਟ ਪਟਿਆਲਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਾਰੇ ਜੰਗਲਾਤ ਡਿਪਾਰਟਮੈਂਟ ਦੇ ਕਰਮਚਾਰੀ ਨੇ ਤੇ ਇਹਨਾਂ ਨੇ ਅੱਜ ਧਰਨਾ ਲਾਇਆ ਆ। ਧਰਨੇ ਦਾ ਮੁੱਖ ਕਾਰਨ ਕੀ ਹੈ? ਲੋ ਜੀ, ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਮੈਡਮ ਜੀ ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਜਗਮੋਹਨ ਸਿੰਘ ਨੌਲਖਾ। ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਆਵਾਜ਼ ਜਿਹੜੀ ਆ ਤੁਸੀਂ ਸਰਕਾਰ ਤੱਕ ਪਹੁੰਚਾਉਂਦੇ ਹੋ।
ਜੀ।
ਅਸੀਂ ਲਗਾਤਾਰ ਪੰਜਾਬ ਸਰਕਾਰ ਦੇ ਵਿਰੁੱਧ ਤੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਵਿਰੁੱਧ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ, ਕਿਉਂਕਿ ਸੋਲਾਂ ਪੰਜ ਦੋ ਹਜ਼ਾਰ ਤੇਈ ਦਾ ਜੋ ਨੋਟੀਫਿਕੇਸ਼ਨ ਕੱਢਿਆ ਗਿਆ, ਉਹਦੇ ਵਿੱਚ ਮੁਲਾਜ਼ਮਾਂ ਵੀ ਪੱਕੇ ਨਾ ਹੋਣ ਅਜਿਹੀਆਂ ਸ਼ਰਤਾਂ ਲਗਾਇਆ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਵੀਹ ਵੀਹ ਪੱਚੀ ਸਾਲ ਤੋਂ ਬੰਦੇ ਕੰਮ ਕਰਦੇ ਨੇ।
ਜੀ ਜੀ।
ਉਹਨਾਂ ਤੇ ਜਿਹੜੀ ਸ਼ਰਤ ਲਗਾਈ ਗਈ ਆ ਵੀ ਅੱਠਵੀਂ ਪਾਸ ਜਿਹੜਾ ਹੈਗਾ ਉਹ ਜ਼ਰੂਰੀ ਆ, ਵੀਹ ਪੱਚੀ ਸਾਲ ਬਾਅਦ ਅੱਠਵੀਂ ਪਾਸ ਜ਼ਰੂਰੀ ਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਕੋਰਟ ਕੇਸਾਂ ਦੇ ਵਿੱਚ ਜਿਹੜੇ ਕੋਰਟ ਚੱਲ ਰਹੇ ਨੇ, ਉਹਨਾਂ ਨੂੰ ਕਹਿੰਦੇ ਵੈਰੀਫਾਈ ਅਸੀਂ ਨਹੀਂ ਕਰਾਂਗੇ। ਉਹਦਾ ਵੀ
ਸਰ, ਇਹ ਜਿਹੜਾ ਤੁਸੀਂ ਕਿਹਾ ਆ ਵੀ ਟੈਂਥ ਪਾਸ ਜ਼ਰੂਰੀ ਹੈ ਜਾਂ ਪਲੱਸ ਟੂ ਪਾਸ ਜ਼ਰੂਰੀ ਹੈ, ਸਰ ਤੁਸੀਂ ਦੱਸ ਸਕਦੇ ਹੋ ਕਿ ਤੁਹਾਡਾ ਕੀ ਕੰਮ ਹੁੰਦਾ ਆ ਉੱਥੇ?
ਸਾਡਾ ਕੰਮ ਇਹ ਹੁੰਦਾ ਹੈ, ਜਿਹਨੇ ਕਿਸੇ ਨੇ ਬੂਟੇ ਲਾਉਣੇ, ਕਿਸੇ ਨੇ ਨਰਸਰੀ ਦੇ ਵਿੱਚ ਚੱਕ ਕੇ ਬੂਟਾ ਰੱਖਣਾ, ਮਿੱਟੀ ਨਾਲ ਮਿੱਟੀ ਹੋਣਾ, ਉਹ ਕੰਮ ਆ ਜਿਹੜਾ ਮਿੱਟੀ ਨਾਲ ਮਿੱਟੀ ਹੋਣਾ, ਉਹਨੂੰ ਪੜ੍ਹਾਈ ਦੀ ਕੋਈ ਲੋੜ ਨਹੀਂ ਹੈਗੀ।
ਜੀ ਜੀ ਜੀ
ਪਿਛਲੇ ਸਮਿਆਂ ਦੇ ਵਿੱਚ ਵੀ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੈਗੂਲਰ ਕਰਵਾਏ ਨੇ, ਉਹ ਵੀ ਬਿਨਾਂ ਸ਼ਰਤ ਕਰਾਏ ਨੇ, ਕੋਈ ਸ਼ਰਤ ਨਹੀਂ ਉਹਨਾਂ ਦੇ ਉੱਤੇ ਲੱਗੀ। ਫਿਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਰਾਏ, ਉਹਨਾਂ ਤੇ ਕੋਈ ਸ਼ਰਤ ਨਹੀਂ ਲੱਗੀ ਹੈਗੀ।
ਜੀ
ਤੇ ਇਸ ਕਰਕੇ ਅਸੀਂ ਵਿਰੋਧ ਕਰਦੇ ਇਸ ਗੱਲਾਂ ਦਾ। ਅਸੀਂ ਸਾਡੀ ਮੀਟਿੰਗ ਜਿਹੜੀ ਹੈਗੀ ਆ ਤੇਰਾਂ ਤਰੀਕ ਤੇਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਜੰਗਲਾਤ ਮੰਤਰੀ ਦੇ ਨਾਲ ਹੋਈ। ਉਹਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਇਹ ਸ਼ਰਤਾਂ ਨੇ, ਇਹ ਅਸੀਂ ਸ਼ਰਤਾਂ ਨਹੀਂ ਲਗਾਵਾਂਗੇ।
ਜੀ
ਬਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਫੇਰ ਜਿਹੜੀ ਹੈਗੀ ਆ ਉਹਨਾਂ ਨੇ ਪੱਤਰ ਕੱਢ ਦਿੱਤਾ ਵੀ ਇਹ ਸ਼ਰਤਾਂ ਲਾਗੂ ਹੋਣਗੀਆਂ। ਅਸੀਂ ਪਹਿਲਾਂ ਮੋਰਚਾ ਮੁਲਤਵੀ ਕਰਤਾ ਸੀਗਾ, ਹੁਣ ਦੁਬਾਰੇ ਅਸੀਂ ਮੋਰਚਾ ਜਿਹੜਾ ਹੈਗਾ ਬਾਈ ਤਰੀਕ ਤੋਂ ਫੇਰ ਸ਼ੁਰੂ ਕੀਤਾ ਵੀ ਜਿਹੜੀਆਂ ਇਹ ਸ਼ਰਤਾਂ ਨੇ, ਇਹਨਾਂ ਨੂੰ ਸ਼ਰਤਾਂ ਨੂੰ ਖਤਮ ਕਰਕੇ ਬਿਨਾਂ ਸ਼ਰਤ ਜਿਹੜੇ ਆ ਉਹ ਕਾਮਿਆਂ ਨੂੰ ਰੈਗੂਲਰ ਕਰੋ, ਠੀਕ ਹੈ ਨਾ।
ਜੀ ਜੀ।
ਇਹ ਸ਼ਰਤਾਂ ਦਾ ਕੋਈ ਫਾਇਦਾ ਨਹੀਂ ਹੈਗਾ। ਪਿਛਲੇ ਸਮਿਆਂ ਦੇ ਵਿੱਚ ਵੀ ਐਂ ਸੰਘਰਸ਼ ਕਰਕੇ ਅਸੀਂ ਸ਼ਰਤਾਂ ਖਤਮ ਕਰਵਾਈਆਂ ਸੀਗੀਆਂ।
ਸਰ, ਜਿਹੜੇ ਕ- ਕੰਮ ਇਹ ਤੁਸੀਂ ਕਹਿ ਰਹੇ ਕਰਮਚਾਰੀ ਲੱਗੇ ਹੋਏ ਨੇ, ਕੱਚੇ ਨੇ, ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ ਤੇ ਕਿੰਨੇ ਟਾਈਮ ਤੋਂ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ?
ਵੀਹ ਵੀਹ ਪੱਚੀ ਪੱਚੀ ਸਾਲ ਤੋਂ ਜਿਹੜੇ ਆ ਇਹ ਕੰਮ ਇਹ ਕੰਮ ਕਰ ਰਹੇ ਨੇ, ਅਜੇ ਤੱਕ ਜਿਹੜਾ ਹੈਗਾ ਇਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ ਹੈਗਾ।
ਜੀ ਜੀ
ਐਂ ਬਹਾਨੇ ਬਹਾਨੇ ਜਿਹੜਾ ਉਹਨਾਂ ਦੀ ਸਨੌਰਟੀ ਜੇ ਹੈਗੀ ਆ ਪੰਦਰਾਂ ਸਾਲ ਦੀ, ਸਕਰੀਨਿੰਗ ਕਮੇਟੀ ਨੇ ਉਹਦੇ ਉੱਪਰ ਸਾਈਨ ਕੀਤੇ ਹੋਏ ਨੇ ਵੀ ਇਹਦੀ ਸਨੌਰਟੀ ਪੰਦਰਾਂ ਸਾਲ ਦੀ ਆ, ਪਰ ਡਿਪਾਰਟਮੈਂਟ ਨੇ ਕੀ ਕੀਤਾ, ਉਹਨਾਂ ਦੀਆਂ ਬ੍ਰੇਕਾਂ ਪਾਤੀਆਂ ਵਿੱਚ, ਦੋ ਦਿਨ ਦੀ ਬ੍ਰੇਕ ਪਾਤੀ, ਕਿਉਂਕਿ ਦੋ ਸੌ ਚਾਲੀ ਦਿਨ ਹੋਣੇ ਜ਼ਰੂਰੀ ਨੇ।
ਜੀ ਜੀ
ਜੇ ਉਹਦੀ ਬ੍ਰੇਕ ਪੈਗੀ, ਜਿਹੜੇ ਛੇ ਸਾਲ ਉਹਦੇ ਲੱਗੇ ਪਿਆ, ਸੱਤ ਸਾਲ ਲੱਗੇ ਪਿਆ, ਉਹਨਾਂ ਨੂੰ ਇਹ ਕਹਿੰਦੇ ਅਸੀਂ ਨਹੀਂ ਮੰਨਾਂਗੇ, ਅਸੀਂ ਦੁਬਾਰਾ ਜਿਹੜਾ ਹੈਗਾ ਉਹਨਾਂ ਨੂੰ ਮੰਨਾਂਗੇ।
ਜੀ।
ਉਸ ਹਿਸਾਬ ਨਾਲ ਦਸ ਸਾਲ ਪੂਰੇ ਕੋਈ ਕਰੇ ਨਹੀਂ ਸਕਦਾ ਹੈਗਾ ਜਿਸ ਹਿਸਾਬ ਨਾਲ।
ਵੀ ਮਤਲਬ ਤੁਹਾਡਾ ਕਹਿਣ ਦਾ ਭਾਵ ਆ ਕਿ ਉਹ ਜਿਹੜਾ ਵੀ ਕਰਮਚਾਰੀ ਆ ਉਹਨੂੰ ਪੱਕੇ ਕਰਨ ਦੀ ਇਹ ਮੰਗ ਰੱਖੀ ਗਈ ਆ ਕਿ ਉਹਨੂੰ ਇੱਕ ਸਾਲ ਦੇ ਵਿੱਚ ਰੈਗੂਲਰ ਆਉਣਾ ਪਏਗਾ, ਕੋਈ ਵੀ ਛੁੱਟੀ ਨਹੀਂ ਮਾਰਨੀ ਪਏਗੀ।
ਹਾਂ, ਕੋਈ ਵੀ ਛੁੱਟੀ ਨਹੀਂ ਮਾਰਨੀ ਪਊਗੀ, ਚਾਹੇ ਕੋਈ ਬਿਮਾਰ ਹੋ ਗਿਆ।
ਡਿਪਾਰਟਮੈਂਟ ਜਿਹੜਾ ਹੈਗਾ ਛੇ ਸਾਲ ਬਾਅਦ ਕਿਤੇ ਸੱਤ ਸਾਲ ਬਾਅਦ ਹਰ ਇੱਕ ਕਰਮਚਾਰੀ ਦੇ ਉਹਨਾਂ ਨੇ ਬ੍ਰੇਕ ਪਾ ਲਈ, ਉਹਨਾਂ ਦੇ ਦਸ ਸਾਲ ਪੂਰੇ ਕਰਨ ਤੋਂ ਰੋਕਿਆ ਗਿਆ। ਇਸ ਕਰਕੇ ਉਹ ਬੰਦੇ ਜਿਹੜੇ ਆ ਦੋ ਹਜ਼ਾਰ ਬੰਦੇ ਨੂੰ ਬਾਹਰ ਦਾ ਰਸਤਾ ਜਿਹੜਾ ਹੈਗਾ ਅਧਿਕਾਰੀਆਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਕਰ ਦਿੱਤਾ। ਉਹ ਬੰਦੇ ਰੈਗੂਲਰ ਨਹੀਂ ਹੋਣੇ, ਉਹਨਾਂ ਨੂੰ ਰੈਗੂਲਰ ਕਰਵਾਉਣ ਦੇ ਲਈ ਜਿਹੜਾ ਹੈਗਾ ਅਸੀਂ ਇਹ ਪੱਕਾ ਮੋਰਚਾ ਲਾਇਆ। ਹੁਣ ਸਾਨੂੰ ਅੱਜ ਪ੍ਰਸ਼ਾਸਨ ਨੇ ਸੱਤ ਦੋ ਦੋ ਹਜ਼ਾਰ ਚੌਵੀ ਨੂੰ ਜਿਹੜੀ ਆ ਉਹ ਫੇਰ ਦੁਬਾਰੇ ਜਿਹੜੀ ਹੈਗੀ ਆ ਮੀਟਿੰਗ ਦਾ ਸਮਾਂ ਦਿੱਤਾ ਗਿਆ। ਇਹ ਸੰਘਰਸ਼ ਜਿਹੜਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੁੰਦਾ ਉਸ ਹਿਸਾਬ ਦੇ ਨਾਲ ਤੁਹਾਨੂੰ ਅਗਲੀ ਗੱਲ ਜਿਹੜੀ ਹੈਗੀ ਅਸੀਂ ਦੱਸ ਦਾਂਗੇ।
ਸਰ, ਜਿਹੜਾ ਮੰਗ ਪੱਤਰ ਆ ਤੁਸੀਂ ਅੱਜ ਦਿੱਤਾ ਹੈ ਤੇ ਉਹਨਾਂ ਨੇ ਕਿੰਨੇ ਟਾਈਮ ਦਾ ਟਾਈਮ ਦਿੱਤਾ ਤੁਹਾਨੂੰ?
ਦੇਖੋ, ਅਸੀਂ ਲਾਇਆ ਵਾ ਬਾਈ ਤਰੀਕ ਤੋਂ ਮੋਰਚਾ ਲਾਇਆ ਵਾ।
ਜੀ ਜੀ
ਸਾਡੀ ਪਟਿਆਲਾ ਪੁਲਿਸ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਵੀ ਸਾਡੀ ਗੱਲ ਸੁਣੀ ਆ ਤੇ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਨਾਲ ਵੀ ਮੀਟਿੰਗ ਹੋਈ ਆ, ਉਹਨਾਂ ਨੇ ਵੀ ਸਾਡੀ ਗੱਲ ਸੁਣੀ ਆ।
ਜੀ
ਉਹਨਾਂ ਨੇ ਮੀਟਿੰਗ ਦਾ ਸਮਾਂ ਅੱਜ ਦਵਾਇਆ ਸੱਤ ਤਰੀਕ ਦਾ।
ਜੀ
ਸੱਤ ਤਰੀਕ ਤੋਂ ਬਾਅਦ ਮੀਟਿੰਗ ਕਹੀ ਜੀ ਹੁੰਦੀ ਆ, ਕਿਉਂਕਿ ਪਹਿਲਾਂ ਵੀ ਇਹ ਮੁੱਕਰ ਗਏ ਨੇ।
ਜੀ
ਜੰਗਲਾਤ ਮੰਤਰੀ ਪਹਿਲਾਂ ਵੀ ਜਿਹੜਾ ਤੇਰਾਂ ਤਰੀਕ ਤੇਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਸਾਡੀ ਮੀਟਿੰਗ ਹੋਈ ਆ, ਉਹ ਮੀਟਿੰਗ ਤੋਂ ਭੱਜ ਗਏ ਨੇ, ਤਾਂ ਕਰਕੇ ਸਾਨੂੰ ਸਾਨੂੰ ਮਜਬੂਰਨ ਜਿਹੜਾ ਹੈਗਾ ਇਹ ਸੰਘਰਸ਼ ਕਰਨਾ ਪੈ ਰਿਹਾ।
ਜੀ। ਸਰ, ਅਦਰਵਾਈਜ਼ ਤੁਹਾਡੀ ਜਿਹੜੀ ਮੰਗ ਹੈ ਤੁਹਾਡੀ ਨਹੀਂ ਮੰਨੀ ਗਈ ਤੇ ਤੁਸੀਂ ਦੱਸ ਸਕਦੇ ਹੋ ਉਸ ਤੋਂ ਬਾਅਦ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਸਾਡਾ ਅੱਜ ਵੀ ਜਿਹੜਾ ਹੈਗਾ ਡਾਕਟਰ ਬਲਬੀਰ ਸਿੰਘ ਦੀ ਕੋਠੀ ਘੇਰਨ ਦਾ ਸੀਗਾ, ਪ੍ਰਸ਼ਾਸਨ ਦੀ ਅਪੀਲ ਦੇ ਉੱਤੇ ਅਸੀਂ ਕਿਉਂਕਿ ਇਹਨਾਂ ਚਿੱਠੀ ਦੇਤੀ ਆ ਅਸੀਂ ਕੈਂਸਲ ਕਰ ਦਿੱਤਾ।
ਜੀ
ਜਾਂ ਤੇ ਅਜੀਤਪਾਲ ਸਿੰਘ ਕੋਹਲੀ ਜਿਹੜੇ ਐਮ ਐਲ ਏ ਨੇ ਉਹਨਾਂ ਦੀ ਵੀ ਕੋਠੀ ਅੱਜ ਘੇਰਨੀ ਸੀਗੀ।
ਜੀ।
ਅੱਜ ਅਸੀਂ ਉਹਨਾਂ ਦੀ ਕੋਠੀਆਂ ਦਾ ਜਿਹੜਾ ਹੈਗਾ ਉਹ ਮੁਲਤਵੀ ਕਰਤਾ। ਜੇ ਸਾਡੀ ਅੱਗੇ ਨੂੰ ਗੱਲ ਨਾ ਸੁਣਨਗੇ ਤਾਂ ਕੋਠੀਆਂ ਦਾ ਘਿਰਾਅ ਵੀ ਕਰਾਂਗੇ, ਸਰਕਾਰ ਵਿਰੁੱਧ ਵੀ ਜਿਹੜਾ ਹੈਗਾ ਤਿੱਖਾ ਪ੍ਰਦਰਸ਼ਨ ਕਰਾਂਗੇ। ਇਹ ਉਦੋਂ ਤੱਕ ਕਰਾਂਗੇ ਜਦੋਂ ਤੱਕ ਸਾਡੇ ਕਾਮਿਆਂ ਨੂੰ ਰੈਗੂਲਰ ਨਹੀਂ ਕੀਤਾ ਜਾਂਦਾ।
ਸਰ, ਤੁਹਾਡੇ ਨਾਲ ਹੋਰ ਵੀ ਸਾਥੀ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਹਾਂਜੀ ਸਰ, ਤੁਸੀਂ ਦੱਸ ਸਕਦੇ ਹੋ ਜਿਹੜਾ ਅੱਜ ਧਰਨਾ ਧਰਨਾ ਲਾਇਆ ਉਹਦਾ ਮੁੱਖ ਕਾਰਨ ਕੀ ਹੈ?
ਹਾਂਜੀ, ਬਲਵਿੰਦਰ ਸਿੰਘ। ਇਹਦਾ ਮੁੱਖ ਕਾਰਨ ਇਹੀ ਹੈ ਜੀ, ਜਿਹੜੇ ਜੰਗਲਾਤ ਦੇ ਕੰਮ ਇਹ ਕੰਮ ਕਰਦੇ ਨੇ, ਬਹੁਤ ਹੀ ਘੱਟ ਤਨਖਾਹਾਂ ਨੇ, ਕੋਈ ਈ ਪੀ ਐਫ ਫੰਡ ਨਹੀਂ ਕੱਟਿਆ ਜਾਂਦਾ ਇਹਨਾਂ ਦਾ, ਕੋਈ ਇਹਨਾਂ ਨੂੰ ਹੋਰ ਸਹੂਲਤ ਨਹੀਂ ਮਿਲਦੀ, ਜਿਹਦੇ ਕਰਕੇ ਇਹ ਜ਼ਿਆਦਾ ਗਰੀਬੀ ਦੀ ਰੇਖਾ ਦੇ ਵਿੱਚ ਆ ਜਾਂਦੇ ਨੇ ਜੀ।
ਜੀ ਜੀ।
ਹਾਂ, ਅਤੇ ਬਹੁਤ ਹੀ ਹ ਮਾੜੇ ਹਾਲਾਤ ਨੇ ਅੱਜ ਕੱਲ੍ਹ ਇਹਨਾਂ ਦੇ। ਇਸ ਕਰਕੇ ਅਸੀਂ ਇਹ ਧਰਨਾ ਲਾਇਆ। ਸਰਕਾਰ ਨੇ ਪਹਿਲਾਂ ਵੀ ਸਾਡੇ ਨਾਲ ਵਾਅਦਾ ਕੀਤਾ ਸੀਗਾ, ਦੋ ਹਜ਼ਾਰ ਸੋਲਾਂ 'ਚ ਵੀ ਐਕਟ ਬਣਾਇਆ ਸੀ ਅਤੇ ਫਿਰ ਆਪਣੇ ਚੰਨੀ ਸਰਕਾਰ ਵੇਲੇ ਵੀ ਐਕਟ ਬਣਿਆ, ਅਤੇ ਹੁਣ ਵੀ ਜਿਹੜਾ ਐਕਟ ਆ ਉਹ ਵੀ ਨਾਮ ਵਾਂਗੂ ਹੀ ਆ ਵੀ ਮਤਲਬ ਉਹਦਾ ਵੀ ਕੋਈ ਸਾਨੂੰ ਭਰੋਸਾ ਜਿਹਾ ਨਹੀਂ ਹੈਗਾ। ਕੋਈ ਬੰਦੇ ਦੀ ਉਹਦੇ ਵਿੱਚ ਪੂਰੀ ਯੋਗਤਾ ਭਾਲਦੇ ਨੇ, ਯੋਗਤਾ ਨਹੀਂ ਆਉਂਦੀ, ਅਤੇ ਨਾ ਹੀ ਉਹਨਾਂ ਦਾ ਕੋਈ ਜਿਵੇਂ ਸਾਲ ਕਹਿੰਦੇ ਨੇ ਪ੍ਰਧਾਨ ਜੀ ਦੋ ਸੌ ਚਾਲੀ ਦਿਨ ਪੂਰੇ ਹੋਣੇ ਚਾਹੀਦੇ ਨੇ ਇੱਕ ਸਾਲ 'ਚ, ਉਹ ਨਹੀਂ ਪੂਰੇ ਕਰ ਰਹੇ। ਇਸ ਕਰਕੇ ਬਹੁਤ ਘੱਟ ਸਾਡੇ ਬੰਦੇ ਆ ਰਹੇ ਨੇ ਜੀ। ਹਾਂਜੀ।
ਹਾਂਜੀ ਸਰ, ਤੁਸੀਂ ਕੀ ਕਹਿਣਾ? ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਰਮ ਮੇਰਾ ਨਾਮ ਤਰਲੋਚਨ ਸਿੰਘ ਮੰਡੋਲੀ ਹੈ ਜੀ।
ਸਰ ਕੀ
ਮੈਂ ਜੰਗਲਾਤ ਵਿਭਾਗ 'ਚ ਕੰਮ ਕਰਦਾ।
ਜੀ
ਇਹ ਜੰਗਲਾਤ ਕਾਮਿਆਂ ਦੇ ਨਾਲ ਸਾਡੇ ਜੋ ਵੀ ਬਹੁਤ ਬੁਰਾ ਸਲੂਕ ਇਹ ਸਰਕਾਰ ਕਰਨ ਜੇ ਮਹਿਕਮੇ ਨੇ ਵੀ ਬਹੁਤ ਹਾਲਾਤ ਵਿਗੜੇ ਜਾ ਰਹੇ ਨੇ।
ਜੀ।
ਸਾਡਾ ਹਰ ਵਾਰੀ ਪੰਜ ਸਾਲ ਹੋ ਗਏ, ਪਹਿਲਾਂ ਅਕਾਲੀਆਂ ਨੇ ਸ਼ੋਸ਼ਣ ਕੀਤਾ, ਫਿਰ ਕਾਂਗਰਸ ਨੇ ਪੰਜ ਸਾਲ ਕਾਂਗਰਸ ਨੇ ਸ਼ੋਸ਼ਣ ਕੀਤਾ ਅਤੇ ਹੁਣ ਢਾਈ ਸਾਲ ਹੋ ਗਏ ਸਾਡਾ ਆਮ ਪਾਰਟੀ ਸ਼ੋਸ਼ਣ ਕਰ ਰਹੀ ਹੈ।
ਜੀ। ਜੀ।
ਇਹ ਸਾਡਾ ਹੀ ਹੁਣ ਜਿਹੜੀਆਂ ਮੰਗਾਂ ਸਾਡੇ 'ਤੇ ਲਾਗੂ ਕੀਤੀਆਂ ਜੀ, ਇਹ ਲਾਗੂ ਸਾਡੇ 'ਤੇ ਨਹੀਂ ਹੁੰਦੀਆਂ ਬਗੈਰ ਸ਼ਰਤ। ਦੋ ਹਜ਼ਾਰ ਗਿਆਰਾਂ 'ਚ, ਦੋ ਹਜ਼ਾਰ ਪੰਦਰਾਂ 'ਚ ਇਸ ਬਗੈਰ ਸ਼ਰਤ ਸਾਡੇ ਕਰਮਚਾਰੀ ਕੰਮ ਰੈਗੂਲਰ ਕੀਤੇ ਸਰਕਾਰ ਨੇ ਜੀ।
ਜੀ।
ਇਹ ਮਜ਼ਦੂਰਾਂ ਦੇ ਦੱਸੋ, ਇਹ ਇਹ ਸ਼ਰਤਾਂ ਲਗਾਉਣ ਦਾ ਕੋਈ ਵੀ ਅਨਪੜ੍ਹ ਸਾਡੇ ਬਿਲਕੁਲ, ਅਸੀਂ ਦੇਖੋ ਬੂਟੇ ਲਾਣੇ ਵਾਲੇ ਬੰਦੇ ਨੂੰ ਪੜ੍ਹਾਈ ਦੀ ਦੱਸੋ ਉਹਦੇ 'ਚ ਕੀ ਗੱਲ, ਪੜ੍ਹਾਈ ਦਾ ਉਸਦੇ ਵਿੱਚ ਕੋਈ ਵੀ ਰੋਲ ਨਹੀਂ ਹੈ ਜੀ।
ਜੀ।
ਮਿੱਟੀ ਨਾਲ ਮਿੱਟੀ ਹੋਣਾ, ਮਜ਼ਦੂਰ ਹੈ ਜੀ ਇੱਕ ਮਜ਼ਦੂਰ, ਅਨਪੜ੍ਹ ਮਜ਼ਦੂਰ। ਇਹ ਅਨਪੜ੍ਹ ਮਜ਼ਦੂਰ ਹੈ ਜਿਹੜਾ, ਇਹ ਸਾਡੇ ਬੂਟੇ ਦਾ ਹੀ ਕੰਮ ਕਰਦੇ ਆ ਜੀ। ਇਹਦੇ ਵਿੱਚ ਕੋਈ ਪੜ੍ਹਾਈ ਲਿਖਾਈ ਦਾ ਕੋਈ ਰੋਲ ਨਹੀਂ। ਸਾਰੇ ਸਾਡੇ ਸਾਥੀ ਪਹਿਲਾਂ ਵੀ ਰੈਗੂਲਰ ਹੋਏ ਆ ਅਤੇ ਹੁਣ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਇਹ ਸਾਥੀਆਂ ਨੂੰ ਵੀ ਵੀ ਜਿਸ ਤਰ੍ਹਾਂ ਪਹਿਲਾਂ ਹੀ ਹੋਏ ਆ ਉਤਰੀ ਹੋ ਇਹ ਹੁਣ ਵੀ ਅਸੀਂ ਕਰਵਾ ਕੇ ਇੱਕ ਸ਼ਰਤ ਮਨਜ਼ੂਰ ਕਰਵਾ ਕੇ ਦੇਵਾਂਗੇ। ਧੰਨਵਾਦ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੰਗਲਾਤ ਡਿਪਾਰਟਮੈਂਟ ਦੇ ਜਿਹੜੇ ਕਰਮਚਾਰੀ ਨੇ, ਕੱਚੇ ਕਰਮਚਾਰੀ ਨੇ, ਉਹ ਵੀ ਨੇ ਸਾਡੇ ਨਾਲ ਮੌਜੂਦ ਨੇ, ਜਿਹੜੇ ਪੱਕੇ ਨੇ ਉਹ ਵੀ ਮੌਜੂਦ ਨੇ, ਤੇ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਰਕਾਰ ਨੇ ਕੁਝ ਸ਼ਰਤਾਂ ਅਜਿਹੀਆਂ ਲਾਗੂ ਕਰੀਆਂ ਨੇ ਕਿ ਜਿਹੜੀਆਂ ਇਹ ਜਿਹੜਾ ਇਹ ਕੰਮ ਨੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਆ, ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਟੈਂਥ ਪਲੱਸ ਟੂ ਹੋਣਾ ਜ਼ਰੂਰੀ ਆ। ਪਰ ਇਹ ਕੰਮ ਲਈ ਇਹਨਾਂ ਨੇ ਕਿਹਾ ਹੈ ਕਿ ਪੜ੍ਹਾਈ ਦਾ ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਅਸੀਂ ਸਿਰਫ ਬੂਟੇ ਹੀ ਲਗਾਉਣੇ ਨੇ ਇਹਦੇ ਨਾਲ। ਗੱਲ ਪੰਜਾਬ ਦੀ ਟੀਵੀ ਨਾਲ ਬਣੇ ਰਹੋ। ਮੈਂ ਪੂਨਮ ਸਿੱਧੂ, ਕੈਮਰਾਮੈਨ ਹਰਵਿੰਦਰ ਸਿੰਘ ਗਿੱਲ ਨਾਲ। ਧੰਨਵਾਦ।